ਵਿੱਚ ਦੋ ਚਾਰ ਹਜੇ ਕੁੰਨ ਕੁੰਨ ਜੇ ਕਰੀ ਜਾਂਦੇ ਆ, ਕਰ ਦਿੰਨੇ ਆ, ਕਰ ਦਿੰਨੇ ਆ। ਮੇਰੇ ਮੈਨੂੰ ਲੱਗਦਾ ਵੀ ਜਦੋਂ ਵੀ ਇਹ ਲੰਘ ਜਾਣਗੇ, ਦੁਬਾਰੇ ਸ਼ਟਰ ਚੱਕ ਦਿਆਂਗੇ।
ਜੇਕਰ ਮੰਨ ਲਓ ਵੱਡੇ ਘਰਾਣੇ ਨੇ ਵੱਡੇ ਮਾਲ ਬਣਾ ਲਏ ਤਾਂ ਦੁਕਾਨਦਾਰ ਵੀ ਖਤਮ ਹੋ ਜਾਣਗੇ। ਇਹਨਾਂ ਨੂੰ ਇਹ ਸੋਚ ਕੇ ਸਾਡਾ ਸਾਥ ਦੇਣਾ ਚਾਹੀਦਾ। ਜੇਕਰ ਵੱਡੇ ਮਾਲ ਬਣ ਗਏ, ਫਿਰ ਦੁਕਾਨਦਾਰਾਂ ਦਾ ਕੀ ਬਚੂਗਾ?
ਬਕਾਇਦਾ ਵਪਾਰ ਮੰਡਲ ਸਾਨੂੰ ਕਾਲ ਦਿੰਦਾ, ਸਭ ਵਪਾਰ ਮੰਡਲ ਨਾਲ ਹੈ ਨਾ ਦੁਕਾਨਦਾਰ। ਵਪਾਰ ਮੰਡਲ ਨੇ ਸਾਨੂੰ ਕਾਲ ਦੇਣੀ ਸੀ ਬਾਜ਼ਾਰ ਬੰਦ ਕਰੋ। ਵਪਾਰ ਮੰਡਲ ਨੇ ਸਵੇਰੇ ਬਾਜ਼ਾਰ ਖੁਲਾਇਆ, ਹੁਣ ਇਹਨਾਂ ਨੇ ਆ ਕੇ ਬੰਦ ਕਰਾਤਾ, ਦੁਕਾਨਦਾਰ ਕਿੱਧਰ ਜਾਣ?
ਨਹੀਂ ਤਾਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਤੀਹ ਤਰੀਕ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਇਸੇ ਤਹਿਤ ਹੀ ਸਰਦੂਲਗੜ੍ਹ ਦੇ ਵਿੱਚ ਦੁਕਾਨਾਂ ਤੇ ਬਾਜ਼ਾਰ ਬੰਦ ਕੀਤੇ ਜਾ ਰਹੇ। ਸਾਡੇ ਨਾਲ ਕਿਸਾਨ ਯੂਨੀਅਨ ਦੇ ਕੁਝ ਮੁੰਡੇ ਆਗੂ ਮਜ਼ਦੂਰ ਆ, ਗੱਲਬਾਤ ਕਰਦੇ ਆ। ਬਈ ਜਿਹੜਾ ਅੱਜ ਤੀਹ ਦਸੰਬਰ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ? ਕੁਝ ਦੁਕਾਨਾਂ ਖੁੱਲੀਆਂ, ਕਿਵੇਂ ਦੇਖਦੇ ਹੋ?
ਬਾਈ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਅੱਜ ਬੰਦ ਦੀ ਕਾਲ ਆਈ ਸੀ ਜਗਜੀਤ ਸਿੰਘ ਡੱਲੇਵਾਲ ਜੀ ਮੰਨਿਓ, ਸਭ ਨੂੰ ਪਤਾ ਹੀ ਹੈ ਵੀ ਤੇਤੀ ਦਿਨ ਹੋ ਗਏ, ਤੇਤੀ ਚੌਂਤੀ ਦਿਨ ਹੋ ਗਏ ਲਗਭਗ ਅੱਜ ਜੋ ਮਰਨ ਵਰਤ ਤੇ ਬੈਠੇ ਆ। ਤੇ ਆਪਣਾ ਯਾਰ ਫਰਜ਼ ਬਣਦਾ ਵੀ ਆਪਾਂ ਇੱਕ ਦਿਨ ਨਹੀਂ ਕੱਢ ਸਕਦੇ ਸਿਰਫ ਪੰਜ ਸੱਤ ਘੰਟੇ ਵੀ ਬੰਦ ਦੀ ਕਾਲ ਆਈ ਆ ਵੀ ਆਪਾਂ ਇੱਕ ਦਿਨ, ਜਿਹੜਾ ਆਪਣਾ ਪੰਜਾਬ ਆ ਖੇਤੀ ਤੇ ਨਿਰਭਰ ਆ, ਤੇ ਯਾਰ ਜੇ ਮੈਂਸ ਮਰ ਗਈ ਤੇ ਚਿੱਚੜ ਤਾਂ ਮਗਰੋਂ ਆਪੇ ਡਿੱਗ ਪੈਣਗੇ ਬਾਈ। ਵੀ ਹੁਣ ਯਾਰ ਇੱਕ ਦਿਨ ਤਾਂ ਸਾਡੇ ਨਾਲ ਖੜ ਜਾਓ, ਇੱਕ ਦਿਨ ਦੀ ਗੱਲ ਆ ਸਾਰੀ। ਵਿੱਚ ਅੱਧੀਆਂ ਤੋਂ ਜ਼ਿਆਦਾ ਦੁਕਾਨਾਂ ਖੁੱਲੀਆਂ ਸੀ, ਹੁਣ ਜੇ ਕਹਿਣ ਆਏ ਆ ਫੇਰ ਬੰਦ ਕਰੀਆਂ।
ਬੇਨਤੀ ਕਰ।
ਪਹਿਲਾਂ ਬੇਨਤੀ ਕਰਕੇ ਅਸੀਂ ਵੀ ਬਾਈ ਬੇਨਤੀ ਕਰਦੇ ਆ ਹੱਥ ਬੰਨ੍ਹ ਕੇ, ਕਿੱਥੇ ਦਾ ਇਹਨਾਂ ਦਾ ਫਰਜ਼ ਸੀਗਾ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਵੀ ਚੱਲੋ ਮੁੰਡਿਓ ਅੱਗੇ ਲੱਗੋ, ਨਹੀਂ ਅਸੀਂ ਅੱਗੇ ਲੱਗਦੇ ਆ, ਗੇੜਾ ਦੇਈਏ ਆਪਾਂ ਬਾਜ਼ਾਰ 'ਚ ਵੀ ਆਪਾਂ ਸਾਰਾ।
ਤੁਹਾਡੇ ਤੁਹਾਡੇ ਕਹਿਣ ਤੇ ਦੁਕਾਨਾਂ ਬੰਦ ਕਰਤੀਆਂ ਜਾਂ ਕੋਈ ਕਿਹਾ ਵੀ ਅਸੀਂ ਨਹੀਂ ਕਰਦੇ?
ਵਿੱਚ ਦੋ ਚਾਰ ਹਜੇ ਕੁੰਨ ਕੁੰਨ ਜੇ ਕਰੀ ਜਾਂਦੇ ਆ, ਕਰ ਦਿੰਨੇ ਆ, ਕਰ ਦਿੰਨੇ ਆ। ਮੇਰੇ ਮੈਨੂੰ ਲੱਗਦਾ ਵੀ ਜਦੋਂ ਵੀ ਇਹ ਲੰਘ ਜਾਣਗੇ ਦੁਬਾਰੇ ਸ਼ਟਰ ਚੱਕ ਦਿਆਂਗੇ। ਯਾਰ ਇਦੋਂ ਤਾਂ ਫਿਰ ਸ਼ਰਮ ਨਾਲ ਮਰ ਜਾਣ ਵਾਲੀ ਗੱਲ ਆ ਵੀ ਜੇ ਦੁਬਾਰੇ ਇੱਕ ਦਿਨ ਨਾਲ ਕਿੰਨੀ ਕੁ ਇਨਕਮ ਇਕੱਠੀ ਕਰ ਲਓਗੇ? ਸਰਕਲ ਦਾ ਜ਼ਿਮੀਂਦਾਰ ਇਹਦੇ ਚੱਲਣਾ ਨਾ, ਵੀ ਇੱਕ ਦਿਨ ਨਾਲ ਕੀ ਫਰਕ ਪੈਂਦਾ। ਬਾਕੀ ਅੱਡੋ ਅੱਡੀ ਸੋਚ ਹੈ ਬਾਈ ਜੀ। ਅਸੀਂ ਤਾਂ ਬੇਨਤੀ ਕਰਨ ਆਏ ਆ ਜਗਜੀਤ ਸਿੰਘ ਡੱਲੇਵਾਲ ਜੀ ਮੰਨਿਓ ਵੀ ਆਪਾਂ ਸ਼ਹਿਰ ਲਾਹਣਤਾਂ ਨਾ ਖੱਟੋ ਵੀਰ ਬਣ ਕੇ। ਇੱਥੇ ਵੀਡੀਓ ਸਵੇਰੇ ਪਾਈ ਮੁੰਡੇ ਨੇ ਤੇ ਥੱਲੇ ਕਮੈਂਟਾਂ ਦੀ ਝੜੀ ਲਾਤੀ, ਅਗਲਾ ਕਹਿੰਦਾ ਸਾਰਾ ਪੰਜਾਬ ਦਾ ਬੰਦ ਆ, ਵੀ ਸਰਦੂਲਗੜ੍ਹ ਲਾਹਣਤਾਂ ਨਾ ਖੱਟੋ, ਸਾਡਾ ਸਾਥ ਦੇ ਦਿਓ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ।
ਤੇ ਇੱਕ ਕੋਈ ਇਦਾਂ ਲੱਗਦਾ ਵੀ ਅੱਜ ਵੀ ਪੁਲ ਬੰਦ, ਕੋਈ ਇਦਾਂ ਹੈ ਤੁਹਾਡਾ ਸਿਸਟਮ?
ਹਾਂਜੀ ਬਾਈ, ਅੱਜ ਇੱਕ ਪੁਤਲਾ ਵੀ ਫੂਕਿਆ ਜਾਣਾ ਇੱਥੇ ਤੇ ਹੋਰ ਵੀ ਦੇਖੋ ਧਰਨਾ ਅਸੀਂ ਦੇ ਰਹੇ ਹਾਂ। ਤੇ ਇੱਕ ਮੇਰੀ ਬੇਨਤੀ ਹੈ ਦੁਕਾਨਦਾਰਾਂ ਨੂੰ, ਜੇਕਰ ਮੰਨ ਲਓ ਵੱਡੇ ਘਰਾਣੇ ਨੇ ਵੱਡੇ ਮਾਲ ਬਣਾ ਲਏ ਤਾਂ ਦੁਕਾਨਦਾਰ ਵੀ ਖਤਮ ਹੋ ਜਾਣਗੇ। ਇਹਨਾਂ ਨੂੰ ਇਹ ਸੋਚ ਕੇ ਸਾਡਾ ਸਾਥ ਦੇਣਾ ਚਾਹੀਦਾ। ਜੇਕਰ ਵੱਡੇ ਮਾਲ ਬਣ ਗਏ, ਫਿਰ ਦੁਕਾਨਦਾਰਾਂ ਦਾ ਕੀ ਬਚੂਗਾ, ਹਨਾ? ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਫਿਰ ਵੀ ਦੁਕਾਨਦਾਰਾਂ ਅੱਜ ਤਾਂ ਇੱਕ ਦਿਨ ਦੀ ਬੰਦ ਦੀ ਗੱਲ ਆ, ਮੁੜ ਕੇ ਨਾ ਜਮਾਂ ਹੀ ਮੰਨ ਲਓ ਵੀ ਕਾਰੋਬਾਰ ਠੱਪ ਹੋ ਜਾਣਾ। ਵੱਡੇ ਘਰਾਣੇ ਨੇ ਜਦੋਂ ਵੱਡੇ ਮਾਲ ਬਣ ਗਏ ਨਾ, ਫਿਰ ਇਹ ਸੋਚ ਲੈਣ ਵੀ ਇਹਨਾਂ ਦਾ ਖਤਮ ਹੋ ਜਾਊਗਾ ਕਾਰੋਬਾਰ। ਇਹਨਾਂ ਨੂੰ ਇਸ ਕਰਕੇ ਸਾਡਾ ਸਾਥ ਦੇਣਾ ਚਾਹੀਦਾ ਵੀਰ।
ਕਾਰਪੋਰੇਟ ਘਰਾਣੇ ਕਾਬਜ ਹੋ ਗਏ ਬਾਈ, ਫਿਰ ਇਹਨਾਂ ਦੇ ਵੀ ਪੱਲੇ ਕੁਛ ਨਹੀਂ, ਇਹ ਵੀ ਪੁੱਛਾਂ ਕੁੰਡੀਆਂ ਹੀ ਕਰਦੇ ਫਿਰਦੇ ਰਹਿਣਗੇ। ਜ਼ਿਮੀਂਦਾਰ ਪਹਿਲਾਂ ਤਾਂ ਜੀਰੀ ਦੇ ਲਾ ਲਓ, ਅਸੀਂ ਮਹੀਨਾ ਮਹੀਨਾ ਮੰਡੀ 'ਚ ਬੈਠੇ ਰਹੇ ਹਾਂ, ਫਿਰ ਡੀਏਪੀ 'ਚ ਕਿੱਲਤ ਆਈ, ਫਿਰ ਡੀਏਪੀ ਨਹੀਂ ਮਿਲੀ, ਫਿਰ ਯੂਰੀਆ।
ਯਾਰ ਕਲੇਸ਼ ਨਾਲ ਫਸਲ ਬੀਜੀ ਤੇ ਕਿੱਥੋਂ ਸੱਠ ਸੱਠ ਮਣੀਆਂ ਹੋ ਜਾਣਗੀਆਂ, ਕਿੱਥੋਂ ਦੁਕਾਨਾਂ ਵਾਲੇ ਕਾਮਯਾਬ ਹੋ ਜਾਣਗੇ। ਇਹਦਾ ਭਾਵ ਹੀ ਆ ਸਾਰਿਆਂ ਤੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ। ਅਸੀਂ ਤਾਂ ਬੇਨਤੀ ਕਰਦੇ ਹਾਂ ਬਾਜ਼ਾਰ 'ਚ, ਤੇ ਮੈਨੂੰ ਲੱਗਦਾ ਵੀ ਸਾਡੇ ਸੇਠ ਜਿਹੜੇ ਸੂਝਵਾਨ ਵੀ ਸਾਡੀ ਬੇਨਤੀ ਕਬੂਲ ਕਰਨਗੇ।
ਨਾਲ ਹੀ ਸਾਡੇ ਨਾਲ ਜਿਹੜੇ ਦੁਕਾਨਦਾਰ ਆ ਸਰਦੂਲਗੜ੍ਹ ਦੇ ਗੱਲਬਾਤ ਕਰਨਗੇ। ਬਾਈ, ਜਿਹੜੀ ਅੱਜ ਦੁਕਾਨਾਂ ਬੰਦ ਕਰਾਈਆਂ, ਬਾਜ਼ਾਰ ਆ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸੀਗਾ ਕਾਲ ਵੀ ਬੰਦ ਰੱਖੋ, ਤੁਹਾਡਾ ਕਿਵੇਂ ਤੁਸੀਂ ਖੁੱਲ੍ਹੀਆਂ ਵੀ ਕੀ ਰੌਲਾ?
ਪਰ ਸਾਡੀ ਯੂਨੀਅਨ ਵੱਲੋਂ ਫੈਸਲਾ ਸੀ, ਕਹਿੰਦੇ ਬਾਜ਼ਾਰ ਖੁੱਲੂਗਾ ਜੀ, ਇਹ ਗੱਲ ਸੀ।
ਹੂੰ ਤੇ ਜਿਹੜੇ ਕਿਸਾਨ ਯੂਨੀਅਨ ਦੇ ਕਾਰਕੁਨ ਫਿਰਦੇ ਆ, ਵਰਕਰ ਫਿਰਦੇ ਆ, ਉਹ ਦੁਕਾਨਾਂ ਬੰਦ ਕਰਾ ਰਹੇ ਆ ਤੇ ਤੁਸੀਂ ਖੋਲ ਰਹੇ ਹੋ, ਫਿਰ ਕੋਈ ਵਿਵਾਦ ਨਹੀਂ ਹੋ ਸਕਦਾ?
ਨਹੀਂ, ਵਿਵਾਦ ਨਹੀਂ, ਇਹ ਵਿਚਾਰੇ ਪਿਆਰ ਨਾਲ ਕਹਿ ਰਹੇ ਆ ਵੀ ਦੁਕਾਨਾਂ ਬੰਦ ਕਰ ਦਿਓ, ਕੋਈ ਧੱਕੇ ਨਾਲ ਨਹੀਂ ਕਹਿ ਰਹੇ ਦੁਕਾਨਾਂ ਬੰਦ ਕਰੋ।
ਵਪਾਰ ਮੰਡਲ ਨਾਲ ਪਹਿਲਾਂ ਇਹਨਾਂ ਨੂੰ ਮੀਟਿੰਗ ਕਰਨੀ ਚਾਹੀਦੀ ਸੀ।
ਵਪਾਰ ਮੰਡਲ
ਵਪਾਰ ਮੰਡਲ ਦਾ ਸੱਦਾ ਸੀ ਵੀ ਬਾਜ਼ਾਰ ਖੋਲੋ, ਵਪਾਰ ਮੰਡਲ ਤੇ ਕਿਸਾਨ ਯੂਨੀਅਨ ਦੀ ਮੀਟਿੰਗ ਹੋਣੀ ਚਾਹੀਦੀ ਸੀ, ਸਾਨੂੰ ਕਾਲ ਆਉਣੀ ਚਾਹੀਦੀ ਸੀ ਬੰਦ ਕਰੋ। ਅਸੀਂ ਸਵੇਰੇ ਆਏ, ਕੋਈ ਸਰਸੇ ਤੋਂ ਆਇਆ ਦੁਕਾਨਦਾਰ, ਕੋਈ ਕਿਤੋਂ ਬਾਹਰੋਂ ਆਇਆ, ਦੁਕਾਨਦਾਰ ਦੇ ਵਿੱਚ ਕੀ ਕਸੂਰ ਹੈ ਦੱਸੋ?
ਨਹੀਂ, ਉਹ ਕਹਿ ਰਿਹਾ ਵੀ ਪੰਜ ਚਾਰ ਦਿਨ ਪਹਿਲਾਂ ਹੀ ਪਤਾ ਸੀ ਵੀ ਯਾਰ।
ਵਪਾਰ ਮੰਡਲ ਨਾਲ ਮੀਟਿੰਗ ਹੋਣੀ ਚਾਹੀਦੀ ਸੀ ਇਹਨਾਂ ਦੇ ਬਕਾਇਦਾ। ਵਪਾਰ ਮੰਡਲ ਸਾਨੂੰ ਕਾਲ ਦਿੰਦਾ, ਸਭ ਵਪਾਰ ਮੰਡਲ ਨਾਲ ਹੈ ਨਾ ਦੁਕਾਨਦਾਰ। ਵਪਾਰ ਮੰਡਲ ਨੇ ਸਾਨੂੰ ਕਾਲ ਦੇਣੀ ਸੀ ਬਾਜ਼ਾਰ ਬੰਦ ਕਰੋ, ਵਪਾਰ ਮੰਡਲ ਨੇ ਸਵੇਰੇ ਬਾਜ਼ਾਰ ਖੁਲਾਇਆ, ਹੁਣ ਇਹਨਾਂ ਨੇ ਆ ਕੇ ਬੰਦ ਕਰਾਤਾ, ਦੁਕਾਨਦਾਰ ਕਿੱਧਰ ਜਾਣ?
ਨਹੀਂ, ਹੁਣ ਤੁਸੀਂ ਦੁਕਾਨਾਂ ਬੰਦ ਕਰੋਗੇ ਕਿ ਖੋਲੋਗੇ?
ਅਸੀਂ ਤਾਂ ਹੁਣ ਵਪਾਰ ਮੰਡਲ ਦੇ ਨਾਲ ਹੀ, ਜਿੱਦਾਂ ਵਪਾਰ ਮੰਡਲ ਦਾ ਫੈਸਲਾ ਹੋਊ ਉਦਾਂ ਹੀ ਅਸੀਂ ਕਰਾਂਗੇ।
ਤੇ ਬਾਈ, ਜਿਹੜਾ ਕਿਸਾਨ ਯੂਨੀਅਨ ਵੱਲੋਂ ਦੁਕਾਨ ਅੱਜ ਬਾਜ਼ਾਰ ਬੰਦ ਜਾਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਜੀ ਇਹ ਸਾਰੇ ਜਿਹੜੇ ਯੂਨੀਅਨ ਹੈ, ਸਤਾਰਾਂ ਜਾਂ ਅਠਾਰਾਂ ਯੂਨੀਅਨ ਹੈ, ਇੱਕ ਯੂਨੀਅਨ ਵੱਲੋਂ ਹੈ ਬਕਾਇਦਾ। ਆਪਾਂ ਨੂੰ ਇਹ ਗੱਲ ਕਲੀਅਰ, ਮੇਰੇ ਖਿਆਲ ਮੋਸਟਲੀ ਜ਼ਿਆਦਾ ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਇੱਕ ਯੂਨੀਅਨ ਵੱਲੋਂ ਸੱਦਾ ਹੈ ਕਿ ਭਾਰਤ ਬੰਦ ਜਾਂ ਪੰਜਾਬ ਬੰਦ ਦਾ ਸੱਦਾ ਹੈ। ਔਰ ਮੇਰਾ ਖਿਆਲ ਪੰਜਾਬ ਹੀ ਬੰਦ ਹੋਣਾ, ਸਾਰਾ ਭਾਰਤ ਬੰਦ ਵੈਸੇ ਵੀ ਨਹੀਂ ਹੁੰਦਾਗਾ। ਹਾਂ, ਟਰਾਂਸਪੋਰਟੇਸ਼ਨ ਬੰਦ ਹੈ, ਉਹਦੇ ਨਾਲ ਵੈਸੇ ਹੀ ਪਿੰਡਾਂ ਦੇ ਵਿੱਚ ਵੀ ਪ੍ਰਭਾਵ ਹੈ ਵੀ ਅੱਜ ਸ਼ਹਿਰ ਬੰਦ ਆ। ਤੇ ਬਾਈ ਚਲੋ ਨਰਮਾਈ ਨਾਲ ਹੀ ਕਹਿ ਕੇ ਗਏ, ਉਹ ਕੋਈ ਧੱਕੇ ਨਾਲ ਨਹੀਂ ਕਿਹਾ ਉਹਨਾਂ ਨੇ ਵੀ ਦੁਕਾਨਾਂ ਬੰਦ ਕਰੋ, ਸਾਡੇ ਨਾਲ ਖੜੋ, ਤੇ ਜੋ ਵੀ ਆਪਣੇ ਮੀਟਿੰਗ ਫੈਸਲਾ ਲਵਾਂਗੇ ਉਸ ਹਿਸਾਬ ਨਾਲ ਅਸੀਂ ਚੱਲਾਂਗੇ।
ਜਿਹੜੀਆਂ ਕਿਸਾਨੀ ਮੰਗਾਂ ਨੇ ਉਹ ਮਨਜ਼ੂਰ ਹੋਣੀਆਂ ਚਾਹੀਦੀਆਂ ਨੇ, ਸਰਕਾਰ ਨੂੰ ਬਹੁਤ ਗੱਲ ਲਮਕਾਉਂਦਿਆਂ ਨੂੰ, ਪਰੰਤੂ ਜਿਹੜਾ ਬੰਦ ਹੈ ਅਸੀਂ ਉਹਦਾ ਸਮਰਥਨ ਵੀ ਕਰਦੇ ਹਾਂ। ਪਰੰਤੂ ਇਹ ਜ਼ਰੂਰ ਸੀਗਾ ਵੀ ਸਾਨੂੰ ਕਿਸੇ ਨੇ ਮੈਸੇਜ ਨਹੀਂ ਦਿੱਤਾ, ਅਖਬਾਰਾਂ 'ਚ ਆਇਆ, ਟੀਵੀ 'ਚ ਆਇਆ, ਜੋ ਵੀ ਆਇਆ ਆਈ ਆ। ਜੇ ਇਹੀ ਮਤਲਬ ਚਾਰ ਬੰਦੇ ਇਕੱਠੇ ਹੋ ਕੇ ਜਿਹੜਾ ਅੱਜ ਆਪਣੇ ਪਰਿਵਾਰ ਦੇ ਮੈਂਬਰ ਫਿਰਦੇ ਸਾਡੇ ਮੁੰਡੇ, ਪਹਿਲਾਂ ਸਾਡੇ ਨਾਲ ਗੱਲਬਾਤ ਗੱਲਬਾਤ ਕੀਤੀ ਤਾਂ ਬਾਜ਼ਾਰ ਖੁੱਲ੍ਹਦੇ ਹੀ ਨਹੀਂ ਸੀਗਾ। ਇਹਦੇ ਵਿੱਚ ਕੁਛ ਤਾਂ ਅਖਬਾਰਾਂ 'ਚ ਆ ਗਿਆ ਵੀ ਮਤਲਬ ਬਾਜ਼ਾਰ ਕੱਲ੍ਹ ਨੂੰ ਖੁੱਲੂਗਾ, ਲਮਕ ਗਏ, ਕੱਲ੍ਹ ਐਤਵਾਰ ਸੀਗਾ। ਇੱਕ ਇਹਦੇ 'ਚ ਇਹ ਹੋ ਗਿਆ ਵੀ ਅਸੀਂ ਕਿਸੇ ਜਥੇਬੰਦੀਆਂ ਪੁੱਛਿਆ ਸੀ, ਦੋ ਜਥੇਬੰਦੀਆਂ ਵੱਲੋਂ ਬੰਦ ਆ, ਬਾਕੀ ਜਥੇਬੰਦੀਆਂ ਵੱਲੋਂ ਬੰਦ ਨਹੀਂ। ਇਹਦੇ ਕਰਕੇ ਜਿਹੜਾ ਅਪਸੈਟ ਹੋਇਆ ਬਾਜ਼ਾਰ, ਇਸ ਕਰਕੇ ਅਪਸੈਟ ਹੋ ਗਿਆ। ਮੁਲਾਜ਼ਮ ਵੀ ਆ ਗਏ, ਦੁਕਾਨਾਂ ਦੁਕਾਨਾਂ ਵੀ ਲਾਈਆਂ ਨਹੀਂ, ਦੁਕਾਨਦਾਰ ਕੋਈ ਦੁਕਾਨ ਨਹੀਂ ਖੋਲ੍ਹਦਾ ਸੀਗਾ, ਸਾਰੇ ਨਾਲ ਸੀਗੇ। ਇਹਦਾ ਕਾਰਨ ਇਹੀ ਬਣ ਗਿਆ ਵੀ ਜੇ ਸਾਡੇ ਕੋਲ ਕੋਈ ਸਾਨੂੰ ਮੈਸੇਜ ਮਿਲਿਆ ਹੁੰਦਾ ਕੋਈ ਦੁਕਾਨ ਖੋਲ੍ਹਦਾ ਸੀਗਾ। ਅੱਜ ਵੀ ਨਾਲ ਸੀ, ਪਹਿਲਾਂ ਵੀ ਨਾਲ ਆ, ਅੱਜ ਵੀ ਨਾਲ ਰਹਾਂਗੇ।
ਸਾਡੇ ਨਾਲ ਵਪਾਰ ਮੰਡਲ ਦੇ ਆਗੂ ਗੱਲਬਾਤ ਕਰ ਰਹੇ, ਉਹ ਕਹਿੰਦੇ ਵੀ ਸਾਡੇ ਨਾਲ ਪਹਿਲਾਂ ਕੋਈ ਗੱਲ ਨਹੀਂ ਹੋਈ, ਪਰ ਫਿਰ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਨਾਂ ਦੇ ਕਹਿਣ ਤੇ ਅਸੀਂ ਦੁਕਾਨਾਂ ਤੇ ਬਾਜ਼ਾਰ ਬੰਦ ਕਰ ਰਹੇ ਹਾਂ। ਸ਼ੁਕਰੀਆ ਦੋਸਤੋ।